ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਤੀਸਰਾ ਸ਼ਲੋਕ ਅਸੀਂ ਵਿਚਾਰਾਂਗੇ। ਪਿਆਰ ਨਾਲ ਪਿੰਡਾਂ ਦੇ ਵਿੱਚ ਪਾਠੀਆਂ ਨੇ ਗਾਉਣਾ, ਬੜਾ ਆਨੰਦ ਆਉਂਦਾ ਹੁੰਦਾ ਸੀ। ਤੀਸਰਾ ਸ਼ਲੋਕ ਹੈ ਜੀ। ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਤਰਨਾਪੋ, ਤਰਨਾਪੋ ਸ਼ਬਦ ਬਣਿਆ ਤਰੁਣ ਅਵਸਥਾ। ਤਰਨ ਜਵਾਨੀ। ਤੁਹਾਨੂੰ ਪਤਾ ਹੈ ਇੱਕ ਨਿਹੰਗ ਸਿੰਘ ਫੌਜਾਂ ਵਿੱਚ ਸ਼ਬਦ ਹੈ ਬੁੱਢਾ ਦਲ, ਇੱਕ ਉਹ ਕਹਿੰਦੇ ਹੁੰਦੇ ਆ ਤਰੁਣਾ ਦਲ। ਤਰੁਣ ਅਵਸਥਾ ਮਤਲਬ ਜਵਾਨੀ, ਜਵਾਨਾਂ ਦਾ ਦਲ, ਤਰਨਾ ਦਲ, ਤਰਨਾ ਦਲ, ਤੇ ਇੱਕ ਬੁੱਢਾ ਦਲ ਹੋ ਗਿਆ। ਤਰੁਣ ਅਵਸਥਾ, ਤੇ ਇਹ ਇੱਥੋਂ ਸ਼ਬਦ ਬਣਿਆ ਤਰਨਾਪੋ। ਜਵਾਨੀ ਚਲੀ ਗਈ, ਇਉਂ ਹੀ ਗਇਓ, ਤਰਨਾਪੋ ਇਉਂ ਹੀ ਗਇਓ, ਐਵੇਂ ਹੀ ਲੰਘ ਗਈ ਜਵਾਨੀ। ਜਵਾਨੀ ਨੂੰ ਕੋਈ ਜਿੱਤ ਨਹੀਂ ਸਕਦਾ। ਜਵਾਨ ਬੰਦੇ ਦੇ ਅੰਦਰ ਭਰਮ ਹੁੰਦਾ ਹੈ ਕਿ ਮੈਨੂੰ ਕੋਈ ਜਿੱਤ ਨਹੀਂ ਸਕਦਾ। ਕਈ ਤਰ੍ਹਾਂ ਦੇ ਅੰਦਰ ਖਿਆਲ ਪੈਦਾ ਹੁੰਦੇ ਨੇ, ਮੈਨੂੰ ਕੋਈ ਜਿੱਤ ਨਹੀਂ ਸਕਦਾ, ਮੇਰੇ ਤੇ ਕੋਈ ਫਤਿਹ ਨਹੀਂ ਪਾ ਸਕਦਾ, ਮੇਰਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਚਾਹੇ ਕੋਈ ਬੰਦਾ ਗਾਉਣ ਵਾਲਾ ਹੋਵੇ, ਚਾਹੇ ਪਹਿਲਵਾਨੀ ਕਰਦਾ ਹੋਵੇ, ਚਾਹੇ ਖਿਡਾਰੀ ਹੋਵੇ, ਪਰ ਜਵਾਨੀ ਦੇ ਉੱਤੇ ਫਤਿਹ ਪਾ ਲੈਂਦਾ, ਜਿੱਤ ਲੈਂਦਾ ਬੁਢੇਪਾ। ਇੱਕ ਟਾਈਮ ਆਉਂਦਾ ਬਚਪਨ ਹਾਰ ਜਾਂਦਾ, ਜਵਾਨੀ ਜਿੱਤ ਜਾਂਦੀ ਹੈ। ਨਹੀਂ ਰਹਿੰਦਾ ਬਚਪਨ, ਜਵਾਨੀ ਆਪੇ ਆ ਜਾਂਦੀ ਹੈ। ਫਿਰ ਇੱਕ ਦਿਨ ਜਵਾਨੀ ਹਾਰ ਜਾਂਦੀ ਹੈ, ਬੁਢੇਪਾ ਜਿੱਤ ਜਾਂਦਾ ਹੈ। ਤੇ ਇੱਕ ਦਿਨ ਬੁਢੇਪਾ ਵੀ ਹਾਰ ਜਾਂਦਾ, ਮੌਤ ਜਿੱਤ ਜਾਂਦੀ ਹੈ।
ਬੁਢੇਪਾ ਜਿੱਤ ਗਿਆ, ਮੌਤ ਹਾਰ ਗਈ। ਤਰਨ ਆਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਜਰਾ ਕਹਿੰਦੇ ਐ ਜ਼ਰ, ਜਰ ਹੁੰਦਾ ਬੁਢੇਪਾ। ਜਰ ਆਈ ਜੋਬਨ ਹਾਰਿਆ। ਤਰਨ ਆਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਹਾਰ ਕੀ ਗਿਆ? ਜੋਬਨ, ਤੇ ਜਿੱਤ ਗਈ ਜਵਾਨੀ। ਬੁਢੇਪਾ ਜਿੱਤ ਗਿਆ, ਜਵਾਨੀ ਹਾਰ ਗਈ। ਤੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਐ, ਇਹ ਸਭ ਤੇ ਸਮਾਂ ਆਏਗਾ। ਸੋ ਜਿੰਨੇ ਬਜ਼ੁਰਗ ਹੋ ਚੁੱਕੇ ਹੋ ਉਹ ਵੀ ਸਮਝ ਲਓ, ਉਹਨਾਂ ਨੇ ਤੇ ਵੇਖ ਹੀ ਲਿਆ। ਤੇ ਜਿਹੜੇ ਜਵਾਨੀ ਦੇ ਨਸ਼ੇ ਵਿੱਚ ਗਲਤੀਆਂ ਤੇ ਗਲਤੀਆਂ, ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਐ, ਉਹ ਯਾਦ ਰੱਖੀਏ ਕਿ ਬੁਢੇਪੇ ਨੇ ਜਵਾਨੀ ਨੂੰ ਹਰਾ ਦੇਣਾ, ਜਿੱਤ ਜਾਣਾ ਹੈ ਬੁਢੇਪੇ ਨੇ, ਜਵਾਨੀ ਨੇ ਹਾਰ ਜਾਣਾ। ਜੋ ਮਰਜ਼ੀ ਕਰ ਲਓ, ਬੁਢੇਪਾ ਆਉਣਾ ਹੀ ਆਉਣਾ, ਆਉਣਾ ਹੀ ਆਉਣਾ, ਆਉਣਾ ਹੀ ਆਉਣਾ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਔਧ ਬੀਤ ਰਹੀ ਹੈ, ਹਰੀ ਨੂੰ ਭਜ ਲੈ ਮਨਾ। ਸਾਰੇ ਅਸਤਿਤਵ ਨੂੰ, ਫੈਲੇ ਹੋਏ ਨੂੰ, ਨਿਰਗੁਣ ਆਪ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਸ ਨੂੰ ਜੋ ਨਿਰਗੁਣ ਵੀ ਹੈ, ਸਰਗੁਣ ਵੀ ਹੈ, ਦਿਸਦਾ ਵੀ ਹੈ, ਅਣਦਿਸਦਾ ਵੀ ਹੈ, ਉਹਨੂੰ ਯਾਦ ਰੱਖਿਆ ਕਰ। ਇਹ ਚੇਤਾ ਰੱਖਿਆ ਕਰ ਬੁਢੇਪਾ ਆ ਜਾਣਾ ਹੈ। ਇਹ ਚੇਤਾ ਰੱਖਿਆ ਕਰ ਰਿਸ਼ਤਿਆਂ ਦੀ ਉਮਰ ਥੋੜੀ ਹੈ। ਇਹ ਚੇਤਾ ਰੱਖਿਆ ਕਰ ਮਰਨਾ ਹੈ। ਮਨਾ, ਇਹ ਚੇਤਾ ਰੱਖਿਆ ਕਰ ਕੁਦਰਤ ਕੁਦਰਤ ਦਾ ਕਾਨੂੰਨ ਬੜਾ ਸਖਤ ਹੈ, ਬਹੁਤ ਡਾਢਾ ਹੈ, ਹਰ ਇੱਕ ਦੇ ਉੱਤੇ ਚੱਲਦਾ ਹੈ। ਮੈਂ ਕਾਹਦਾ ਮਾਣ ਕਰਦਾ? ਜਵਾਨੀ ਦੇ ਜਿੰਨੀਆਂ ਗਲਤੀਆਂ ਕਰਦੇ ਹਾਂ ਅਸੀਂ, ਜਵਾਨੀ ਦੇ ਨਸ਼ੇ ਵਿੱਚ ਆ ਕੇ ਬੰਦੇ ਬਣ ਕੇ ਰਹੀਏ, ਇਨਸਾਨਾਂ ਵਾਲੇ ਕੰਮ ਕਰੀਏ, ਇਨਸਾਨੀਅਤ ਜਿੰਦਾ ਰੱਖੀਏ। ਜਵਾਨੀ ਦੇ ਲੋਰ ਚ ਆ ਕੇ, ਨਸ਼ੇ ਚ ਆ ਕੇ ਗਲਤੀਆਂ ਨਾ ਕਰੀਏ। ਨਸ਼ਿਆਂ 'ਚ ਪੈ ਕੇ, ਵਿਕਾਰਾਂ 'ਚ ਪੈ ਕੇ ਜ਼ਿੰਦਗੀ ਬਰਬਾਦ ਨਾ ਕਰੀਏ, ਕਿਉਂਕਿ ਬੁਢੇਪੇ ਨੇ ਇੱਕ ਦਿਨ ਇਸ ਜਵਾਨੀ ਨੂੰ ਹਰਾ ਦੇਣਾ, ਮੂੰਹ ਦੀ ਖਾਣੀ ਪੈਣੀ ਹੈ ਇਸ ਜਵਾਨੀ ਨੂੰ, ਇਹਨੇ ਡਿੱਗ ਜਾਣਾ। ਫਿਰ ਇੱਕ ਦਿਨ ਜਿਵੇਂ ਆਪਾਂ ਪੜ੍ਹਦੇ ਹਾਂ, ਦਸ ਬਲ ਤਨ ਵੀਹ ਸਰਵਣ, ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ, ਪਚਾਸੀ ਪਗ ਖਿੱਸੈ, ਸੱਠੀ ਕੇ ਬੁਢੇਪਾ ਆਵੈ, ਸੱਤਰ ਕਾ ਮਤਹੀਣ, ਅੱਸੀਹਾਂ ਕਾ ਵਿਵਹਾਰ ਨਾ ਪਾਵੈ, ਨਵੇਂ ਕਾ ਸਹਿਜਾ ਸਣੀ, ਮੂਲ ਨਾ ਜਾਣੈ ਅਪ ਬਲ, ਢੰਡੋਲਿਮ ਢੁੰਡਿਮ ਡਿਠ ਮੈਂ, ਨਾਨਕ ਜਗ ਧੂਏ ਕਾ ਤਵਲ ਹਰ। ਇਹ ਸਮਾਂ ਆ ਜਾਣਾ, ਕਿਸੇ ਨੇ ਨਹੀਂ ਪੁੱਛਣਾ। ਮਨਾਂ 'ਚ ਝਾਤੀ ਮਾਰ ਲਓ ਜਿਹੜੇ ਜਵਾਨ ਹੋ, ਕਿੰਨਾ ਕੁ ਚਾਹੁੰਦੇ ਹੋ ਕਿ ਬਜ਼ੁਰਗ ਹਰ ਯਾਤਰਾ 'ਚ, ਹਰ ਘੁੰਮਣ 'ਚ ਤੁਹਾਡੇ ਨਾਲ ਜਾਣ। ਤੁਸੀਂ ਕਹਿੰਦੇ ਹੋ ਘਰੇ ਬੈਠੋ, ਖੰਘਦੇ ਰਹਿੰਦੇ ਹੋ, ਤੁਰਿਆ ਮਸਾਂ ਜਾਂਦਾ, ਨਾਲ ਨਹੀਂ ਤੁਹਾਨੂੰ ਰਲਾ ਸਕਦੇ। ਤੇ ਸਾਡੇ ਨਾਲ ਵੀ ਤਾਂ ਫਿਰ ਇਦਾਂ ਹੀ ਹੋਣਾ, ਬਸ ਵੀਹ ਸਾਲ ਬਾਅਦ ਹੋ ਜਾਏਗਾ ਜੋ ਸਾਡੇ ਦਾਦੇ ਨਾਲ ਹੋ ਰਿਹਾ ਹੈ, ਦਾਦੀ ਨਾਲ ਹੋ ਰਿਹਾ ਹੈ। ਠੀਕ ਹੈ, ਅਸੀਂ ਪਿਆਰ ਕਰਦੇ ਹੋਵਾਂਗੇ, ਪਰ ਫਿਰ ਵੀ ਹਰ ਥਾਂ ਦੇ ਉੱਤੇ ਤੇ ਨਹੀਂ ਨਾ ਇਨਵੋਲਵ ਕਰ ਸਕਦੇ ਉਹਨਾਂ ਨੂੰ। ਉਹਨਾਂ ਦੀ ਸਰੀਰਕ ਤਾਕਤ ਘਟ ਗਈ ਹੈ, ਸੱਤਾ ਘਟ ਗਈ ਹੈ, ਤੇ ਸਾਡੇ ਨਾਲ ਵੀ ਇਦਾਂ ਹੀ ਬਣੇਗੀ। ਇਸ ਵੱਲ ਇਸ਼ਾਰਾ ਗੁਰੂ ਸਾਹਿਬ ਕਹਿੰਦੇ ਆ ਕਿ ਜਵਾਨੀ ਦੇ ਨਸ਼ੇ 'ਚ ਆ ਕੇ ਬਹੁਤੀਆਂ ਗਲਤੀਆਂ ਨਾ ਕਰੀਂ। ਫਿਰ ਗਾਈਏ, ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਹਰੀ ਨੂੰ ਭਜਿਆ ਕਰ, ਕੁਦਰਤ ਦੇ ਕਾਨੂੰਨ ਨੂੰ ਸੁਰਤ 'ਚ ਰੱਖਿਆ ਕਰ, ਭਜਿਆ ਕਰ, ਚੇਤਾ ਰੱਖਿਆ ਕਰ, ਯਾਦ ਰੱਖਿਆ ਕਰ, ਮੇਰੀ ਵੀ ਔਦ ਬੀਤ ਰਹੀ ਹੈ। ਇੱਕ ਦਿਨ ਮੌਤ ਨੇ ਆ ਜਾਣਾ ਤੇ ਦੁਨੀਆ ਨੂੰ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦੇਣਾ। ਜਵਾਨੀ ਦੇ ਲੋਰ ਵਿੱਚ ਆ ਕੇ ਗਲਤੀਆਂ ਛੱਡੋ, ਨਸ਼ੇ ਛੱਡੋ, ਸ਼ਰਾਬਾਂ ਛੱਡੋ, ਭੈੜੀਆਂ ਆਦਤਾਂ ਛੱਡ ਕੇ ਸੋਹਣਾ ਪਿਆਰਾ ਜਿਹਾ ਜੀਵਨ ਬਣਾਓ, ਮਿੱਠਾ ਮਿੱਠਾ ਆਨੰਦਦਾਇਕ ਰਸਦਾਇਕ ਜੀਵਨ ਬਣਾਓ। ਖੁਸ਼ ਰਹੋ ਜੀ। ਬਹੁਤ ਬਹੁਤ ਧੰਨਵਾਦ ਸੁਣਨ ਲਈ, ਸਮਝਣ ਲਈ ਤੇ ਬਾਕੀਆਂ ਤੱਕ ਵੀ ਪਹੁੰਚਾਇਓ। ਅਗਲੇ ਸ਼ਲੋਕ ਦੀ ਵਿਆਖਿਆ ਕੱਲ੍ਹ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।